ਹਾਂਜੀ, ਸਤਿ ਸ੍ਰੀ ਅਕਾਲ ਜੀ। ਕੱਲ ਦੋ ਤਰੀਕ ਇੰਗਲੈਂਡ ਦੇ ਵਿੱਚ ਬਹੁਤ ਮਾੜੀ ਘਟਨਾ ਹੋਈ ਆ। ਕੱਲ ਯਹੂਦੀਆਂ ਦਾ ਇੱਕ ਅ, ਪਵਿੱਤਰ ਦਿਨ ਸੀਗਾ ਤੇ ਉਸ ਦਿਨ ਅ, ਇੱਥੇ ਇੰਗਲੈਂਡ ਮਾਨਚੈਸਟਰ ਸ਼ਹਿਰ ਦੇ ਵਿੱਚ ਇੱਕ ਵਿਅਕਤੀ ਨੇ, ਜਿਹਦੀ ਫੋਟੋ ਦੇਖ ਰਹੇ ਆ, ਇਹਨੇ ਉਹਨਾਂ ਦੇ ਉੱਪਰ ਹਮਲਾ ਕੀਤਾ। ਪਹਿਲਾਂ ਗੱਡੀ ਉਹਨਾਂ ਦੇ ਉੱਪਰ ਚੜ੍ਹਾਈ ਤੇ ਬਾਅਦ ਦੇ ਵਿੱਚ ਇਹਨੇ ਅ, ਉਹਨਾਂ ਦੇ ਇਹਦੇ ਹੱਥ ਦੇ ਵਿੱਚ ਚਾਕੂ ਸੀਗੇ, ਚਾਕੂ ਦੇ ਨਾਲ ਇਹ ਹਮਲਾ ਕੀਤਾ, ਜਿਹਦੇ ਵਿੱਚ ਦੋ ਲੋਕਾਂ ਦੀ ਮੌਕੇ ਤੇ ਮੌਤ ਹੋ ਗਈ, ਚਾਰ ਲੋਕ ਗੰਭੀਰ ਤੂਰ- ਤੌਰ ਤੇ ਜ਼ਖਮੀ ਦੱਸੇ ਜਾ ਰਹੇ ਆ। ਬਹੁਤ ਮਾੜੀ ਘਟਨਾ ਆ, ਬਹੁਤ ਦੁੱਖ ਹੋਇਆ ਘਟਨਾ ਸੁਣ ਕੇ, ਕਿਉਂਕਿ ਇਦਾਂ ਦੀਆਂ ਜਦੋਂ ਘਟਨਾ ਹੁੰਦੀਆਂ, ਕੁਝ ਲੋਕ ਗਲਤ ਮਾਈਂਡ ਵਾਲੇ, ਗਲਤ ਸੋਚ ਵਾਲੇ ਹੁੰਦੇ ਆ, ਉਹਨਾਂ ਦੇ ਕਰਕੇ ਸਾਰੇ ਬਦਨਾਮ ਹੁੰਦੇ ਆ। ਫਿਰ ਇਸ ਕਰਕੇ ਹੀ ਸਖਤੀ ਇਹਨਾਂ ਦੇਸ਼ਾਂ ਦੇ ਵਿੱਚ ਹੁੰਦੀ ਆ। ਦੇਖੋ, ਦੋ ਜਣਿਆਂ ਨੂੰ ਮੌਕੇ ਤੇ ਮਾਰ ਦਿੱਤਾ ਚਾਕੂ ਮਾਰ ਕੇ ਤੇ ਚਾਰ ਜਣੇ ਗੰਭੀਰ ਜ਼ਖਮੀ ਆ। ਹੁਣ ਮੈਂ ਇਹ ਕਿਸ ਕੰਟਰੀ ਦਾ ਆ, ਇਹਦਾ ਰਿਲੀਜਨ ਕੀ ਆ, ਧਰਮ ਕੀ ਆ, ਉਹਦੇ ਬਾਰੇ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਬ੍ਰਿਟਿਸ਼ ਸਰਕਾਰ ਨੇ, ਬ੍ਰਿਟਿਸ਼ ਗੌਰਮੈਂਟ ਨੇ, ਬ੍ਰਿਟਿਸ਼ ਪੁਲਿਸ ਨੇ ਵੀ ਹਜੇ ਇਹਦੀ ਕੋਈ ਜਾਣਕਾਰੀ ਨਹੀਂ ਦਿੱਤੀ। ਇਸ ਕਰਕੇ ਉਸ ਚੀਜ਼ ਦਾ ਕੋਈ ਦਾਅਵਾ ਨਹੀਂ ਕਰਨਾ ਚਾਹੁੰਦੇ, ਠੀਕ ਹੈ ਜੀ, ਕਿਉਂਕਿ ਹਰ ਇੱਕ ਚੀਜ਼ ਸੁਰੱਖਿਆ ਦੇ ਦਾਇਰੇ ਦੇ ਵਿੱਚ ਹੁੰਦੀ ਆ। ਪਰ ਇਸ ਤਰ੍ਹਾਂ ਦੀਆਂ ਘਟਨਾ ਬਹੁਤ ਮਾੜੀਆਂ ਘਟਨਾ ਆ ਔਰ ਅ, ਇਹ ਜਿਸ ਵੀ ਸਮਾਜ ਦਾ ਹੋਇਆ ਜਾਂ ਜੋ ਵੀ ਹੋਇਆ, ਉਹ ਉਹਦੇ ਉੱਤੇ, ਉਹ ਸਮਾਜ ਦੇ ਉੱਪਰ, ਉਹ ਧਰਮ ਦੇ ਉੱਪਰ ਤਾਂ ਉਂਗਲੀ ਉੱਠਣੀ ਉੱਠਣੀ ਆ, ਪਰ ਇਹਦੇ ਨਾਲ ਸਾਰਿਆਂ ਤੇ ਸਖਤੀ ਹੁੰਦੀ ਆ। ਪਰ ਅ, ਇਸ ਤਰ੍ਹਾਂ ਦੀਆਂ ਘਟਨਾ ਇਹਨਾਂ ਕੰਟਰੀਆਂ ਦੇ ਵਿੱਚ ਹੋਣੀਆਂ ਤੇ ਕੱਲ ਨੂੰ ਜੋ ਇਹ ਸਖਤੀਆਂ ਕਰ ਰਹੇ ਆ, ਵੀਜ਼ੇ ਬੰਦ ਕਰ ਰਹੇ ਆ, ਸਖਤੀਆਂ ਕਰ ਰਹੇ ਆ, ਕਈ ਕੁਛ ਹੀ ਚੇਂਜ ਕਰ ਰਹੇ ਆ, ਉਹ ਇਹ ਕਾਰਨ ਆ ਕਿ ਜਿਹੜੇ ਡੋਂਕੀ ਲਾ ਕੇ ਲੋਕ ਆ ਚੁੱਕੇ ਆ। ਹੁਣ ਕੀ ਪਤਾ ਕਿਹੜੀ ਕੰਟਰੀ ਚੋਂ ਕਿੱਦਾਂ ਦਾ ਲੋਕ ਆ ਗਿਆ ਡੋਂਕੀ ਲਾ ਕੇ, ਉਹਨੇ ਆਪ ਦੀ ਕੰਟਰੀ 'ਚ ਕੀ ਕ੍ਰਾਈਮ ਕੀਤਾ, ਕੀ ਅਪਰਾਧ ਕੀਤਾ ਆ, ਕਿੱਦਾਂ ਦਾ ਬੰਦਾ ਆ ਤੇ ਕਿੰਨੇ ਕਤਲ ਕੀਤੇ ਜਾਂ ਰੇਪ ਕੀਤਾ, ਕੁਝ ਵੀ ਕੀਤਾ ਆ, ਠੀਕ ਆ, ਕਿੱਦਾਂ ਦੇ ਬੰਦੇ ਐਂਟਰ ਹੋ ਚੁੱਕੇ ਆ। ਤੇ ਇਸ ਕਰਕੇ ਤਾਈਓ ਇਹ ਕੰਟਰੀਆਂ ਹੁਣ ਡੋਂਕੀ ਵਾਲਿਆਂ ਦੇ ਖਿਲਾਫ ਹੋ ਗਈਆਂ ਆ। ਇੱਕ ਲੋਕ ਆ ਕੇ fake asylum, fake story, fake document ਬਹੁਤ ਲਾ ਰਹੇ ਆ। ਹੁਣ ਦੇਖੋ, ਇੰਗਲੈਂਡ ਬੜਾ ਸੌਫਟ ਕੰਟਰੀ ਮੰਨਿਆ ਜਾਂਦਾ ਆ, ਪਰ ਹੁਣ ਇਦਾਂ ਦੀਆਂ ਘਟਨਾ ਲਗਾਤਾਰ ਵੱਧ ਰਹੀਆਂ, ਜਿਹਦਾ ਕਰਕੇ ਇੰਗਲੈਂਡ ਨੂੰ ਵੀ ਸਖਤੀ ਕਰਨੀ ਪੈ ਰਹੀ। ਹਰ ਇੱਕ ਨੂੰ ਆਪਣੀ ਕੰਟਰੀ ਦੀ ਸੇਫਟੀ ਜ਼ਰੂਰੀ ਹੁੰਦੀ ਆ ਔਰ ਆਪਣੀ ਪਬਲਿਕ ਦੀ ਸੇਫਟੀ ਜ਼ਰੂਰੀ ਹੁੰਦੀ ਆ, ਤੇ ਇੰਗਲੈਂਡ ਨੂੰ ਵੀ ਆਪਣੀ ਪਬਲਿਕ ਫਸਟ ਆ ਔਰ ਆਪਣੀ ਕੰਟਰੀ ਫਸਟ ਆ ਔਰ ਉਹਨਾਂ ਨੂੰ ਵੀ ਸੇਫਟੀ ਜ਼ਰੂਰੀ ਆ। ਪਰ ਇਦਾਂ ਦੇ ਲੋਕਾਂ ਦੀ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ ਹੈਗੀ। ਜੋ ਇਹਨੇ ਕੰਮ ਕੀਤਾ, ਬਹੁਤ ਗਲਤ ਕੀਤਾ। ਦੋ ਲੋਕਾਂ ਨੂੰ ਮੌਕੇ ਤੇ ਮਾਰ ਦਿੱਤਾ ਚਾਕੂ ਮਾਰ ਕੇ, ਚਾਰ ਲੋਕ ਬਹੁਤ ਗੰਭੀਰ ਰੂਪ ਤੇ ਜ਼ਖਮੀ ਆ। ਪਰ ਅ, ਸਮਾਜ ਦੇ ਵਿੱਚ ਤਾਈਓ ਕਹਿੰਦੇ ਆ ਕਿ ਆਪਣੇ ਬੱਚਿਆਂ ਦੇ ਨਾਲ ਗੱਲਬਾਤ ਕਰਦੇ ਰਹੋ, ਖਿਆਲ ਰੱਖੋ। ਇਹ ਵੀ ਇੱਕ ਨੌਜਵਾਨ ਹੀ ਸੀਗਾ, ਕਿਸੇ ਕੰਟਰੀ ਚੋਂ ਹੀ ਆਇਆ ਹੋਇਆ ਸੀ।